ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਆਪਾਂ hf ਬੱਚੀ ਪਲੂਣ ਪਹਿਲਾ ਸੂਆ ਸੂਈ ਵੀ ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਬਾਈ ਸਤਿ ਸ਼੍ਰੀ ਅਕਾਲ। ਨਾਮ ਲਖਵੀਰ ਸਿੰਘ ਵੀਰੇ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਅਠੱਤਰ ਅੱਠ ਸਤਾਸੀ ਪਚੱਤਰ ਨੌ ਸੌ ਸਤਾਈ।
ਹਾਂਜੀ ਬਾਈ।
ਜਿਹੜੇ ਆਪਾਂ ਪਲੂਣ ਬੱਚੀ ਦੇਖਦੇ ਪਏ ਆ, ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰੇ ਤੀਜਾ ਦਿਨ ਆ।
ਬੱਚਾ ਪਿੱਛੇ ਨਾੜੂਆ ਨਾਲ
ਬੱਸਾ ਪਿੱਛੇ ਨਾੜੂਆ ਨਾਲਾ ਤੇ ਦੋ ਦੰਦ ਬੈੜ ਆ ਜਮਾ ਓਕੇ
ਜੇਰ ਜੂਰ ਜਮਾ ਓਕੇ ਆ ਤੇ ਮੂੰਹੋਂ ਦੋ ਦੰਦ ਆ।
ਦੋ ਦੰਦ ਆ ਜੀ।
ਕੋਈ ਸੀਮਨ ਵਗੈਰਾ ਤੇ ਨਹੀਂ ਪਤਾ ਕਰਿਆ ਕਿਹੜੇ ਦੀ ਆ?
ਨਹੀਂ ਸੀਮਨ ਵਗੈਰਾ ਵੀਰੇ ਕੁਛ ਪਤਾ ਨਹੀਂ, ਆਮ ਪਾਲਕ ਬੰਦਿਆਂ ਕੋਲ ਹੀ ਸੀਗੀ, ਉਹਨੇ ਬੱਸੀ ਪਾਲੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਬੋਲਾ ਹਾਜ਼ਰ ਆ?
ਬੋਲਾ ਵੀਰੇ ਸੋਲਾਂ ਲੀਟਰ ਹੁਣ ਆਇਆ
ਮੰਨ ਕੇ ਚੱਲੀ ਵੀ ਅੱਠ ਲੀਟਰ ਪਰ ਟਾਈਮ ਦਾ ਸਟਾਰਟਿੰਗ ਕਰੀ ਜਾਣੇ ਜਮਾ।
ਪਰ ਟਾਈਮ ਦਾ। ਹਾਂਜੀ ਹਾਂਜੀ।
ਹਾਈਐਸਟ ਅੰਦਾਜ਼ਾ ਹੈ ਲਾ ਸਕੀਏ, ਜਿਵੇਂ ਵੀ ਮੌਸਮ ਥੋੜਾ ਗਰਮੀ ਦਾ ਮੂਹਰੇ, ਕੀ ਮਨ ਕਹਿੰਦਾ ਆਪਣਾ ਵੀ ਕਿੰਨਾ ਦੁੱਧ ਪਾ?
ਤੀਹ ਲੀਟਰ ਤੀਹ ਲੀਟਰ ਦੁੱਧ ਪਾ ਦੋ ਵੀਰੇ ਬੈੜ ਆਰਾਮਦਾਰੀ ਨਾਲ।
ਠੀਕ ਹੈ,
ਹਾਂ, ਦਰਮਿਆਨੀ ਸੇਵਾ ਤੇ ਤੀਹ ਲੀਟਰ ਦੁੱਧ ਪਾ ਦੋ ਜੀ।
ਠੀਕ ਹੈ। ਚੋਣ ਚਵਾ ਇੱਕ ਨੰਬਰ ਆ।
ਬਹੁਤ ਵਧੀਆ ਠੰਡੀ ਸੀਲ ਆ ਬਾਈ, ਕੋਈ ਲੱਤ ਨਹੀਂ ਚੱਕਣੀ, ਚਾਹੇ ਨਿਆਣਾ ਆਪਾਂ ਐਂ ਬਹਿ ਜਾ ਥੱਲੇ, ਬਹੁਤ ਜ਼ਿਆਦਾ ਠੰਡੀ ਹੈ।
ਠੀਕ ਹੈ, ਠੀਕ ਹੈ। ਚਵਾਈ ਦੀ ਇੱਕ ਨੰਬਰ ਆ ਤੇ ਜੇਰ ਜੂਰ ਜਮਾ ਡਨ।
ਇੱਕ ਨੰਬਰ ਆ ਜੀ, ਜਮਾ ਡਰਨਾ ਓਕੇ ਜੀ।
ਤੇ ਭਾਵ ਯਾਰ ਇਹਦਾ ਕੀ ਹੋਊਗਾ?
ਭਾਵ ਯਾਰ ਵੀਰੇ ਫੋਨ ਤੇ ਕਰਨਾ ਜਾਇਜ਼ ਹੋਊਗਾ ਵੀਰੇ।
ਜੈ ਜੋ ਚੀਜ਼ ਦਸਾਂ ਹੁਣ। ਤੇ ਆਪਾਂ ਉਹਦੇ ਤੇਰੀ ਵੀਡੀਓ ਪਾਈ ਸੀ ਚਵਾਈ ਵਾਲੀ ਬੈਠ ਦੀ, ਬਹਿ ਗਈ ਸੀ ਨਾਲ ਦੀ ਨਾਲ।
ਹਾਂ ਵੀਰੇ, ਸ਼ਾਮ ਨੂੰ ਦੋ ਘੰਟਿਆਂ ਬਾਅਦ ਹੀ ਵੇਚੀ ਸੀ।
ਠੀਕ ਆ, ਤੋਰੀ ਇਹਨੂੰ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਜਮਾ, ਤੇ ਪੂਰੇ ਵੀਰ ਦੇ ਮੰਨ ਕੇ ਚਲੋ ਮੋਢੇ ਤੋਂ ਵੀ ਤਾਹਾਂ ਜਾਂਦੀ ਪਈ ਆ। ਵੱਡੀ ਬੈੜ ਆ, ਪਿਓਰ hf, ਮੂੰਹੋਂ ਦੋ ਦੰਦ, ਫੁੱਲ ਬਰੀਡ ਦੇ ਵਿੱਚ ਆ। ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ। ਤੇ ਫੇਸ ਕੁਆਲਿਟੀ ਵਗੈਰਾ ਦੇਖੋ, ਦੰਦ ਆਪਾਂ ਪੱਟ ਕੇ ਦਿਖਾਈ ਦਿੰਨੇ ਆ ਇਹਦੇ, ਤੇ ਥੋੜੀ ਬੰਨਣੀ ਪਊਗਾ ਨਾ, ਬੰਨ ਕੇ ਦਿਖਾ ਦੀ ਭਾਵੇਂ ਕੋਈ ਨਾ। ਦੇਖੋ ਜਮਾ ਦੋ ਦੰਦ ਕਨਫਰਮ ਆ ਜਮਾ, ਬਸ ਠੀਕ ਆ, ਓਕੇ ਆ। ਸੋ ਦੋ ਦੰਦ ਕਨਫਰਮ ਤੇ ਕੰਨ ਦੇਖੋ ਜਮੇ ਨਿੱਕਾ ਨਿੱਕਾ ਜਵਾਕ ਦੇ ਹੱਥ ਜਿੱਡਾ ਕੰਨ ਆ, ਫੁੱਲ ਬਰੀਡ ਆ। ਤੇ ਜਿੰਦ ਜਾਨ ਦੇਖੋ ਬੈੜ ਦੇ ਵਿੱਚ, ਪਲੂਣ ਪਹਿਲਾ ਸੂਆ ਤੇ ਲੇਵਾ ਫਿਟਿੰਗ ਵਾਲਾ। ਇਦਾਂ ਦੀ ਬੈੜ ਤੋਂ ਆਪਾਂ ਸੈਕਸਡ ਸੀਮਨ ਰਖਾ ਕੇ,
ਨਾਲੇ ਵੀਰੇ ਜਮਾ ਖਾਲੀ ਕਰੀ ਵੀ ਆ, ਕੋਈ ਇਹਦੇ ਥੱਲੇ ਕੋਈ ਧਾਰ ਵੀ ਨਹੀਂ ਛੱਡੀ ਵੀ, ਜਮਾ ਸਾਫ਼ ਕਰੀ ਬਨ ਚੋੜੀ ਵੀ ਹੈ, ਜਮਾ ਸਾਫ਼ ਕਰੀ ਵੀ
ਠੀਕ ਹੈ, ਸਵੇਰੇ ਸਾਫ਼ ਕਰਤੀ ਜਮਾ। ਹੁਣ ਸ਼ਾਮ ਦੀ ਚਵਾਈ ਇਹਦੀ ਹੋਣੀ ਆ ਹਨਾ।
ਹਾਂ ਹੋਣੀ ਹੈ ਵੀਰੇ ਬਾਈ।
ਸੋ ਸ਼ਾਮ ਦੀ ਚਵਾਈ ਹੋਣੀ ਆ। ਪਲੂਣ ਦਾ ਆਪਾਂ ਨੂੰ ਪਤਾ ਹੀ ਆ ਵੀ ਜਿੰਨੀ ਆਪਾਂ ਚਵਾਈ ਕਰਦੇ ਆ ਉਨੀ ਤਿਉਂ ਤਿਉਂ ਬਣਦੀ ਤੁਰੀ ਜਾਂਦੀ ਆ। ਥਣ ਦੇਖੋ ਚਾਰੇ ਨਿਖਣਵੇਂ ਸਾਫ ਸੁਥਰੇ ਤੇ ਠੰਡੀ ਸੀਲ ਦਾ ਤਾਂ ਪੁੱਤਾਂ ਦੀ ਤਾਂ ਕੋਈ ਅੰਤ ਹੀ ਨਹੀਂ ਜਮਾ। ਕਿਆ ਬਾਤਾਂ, ਤੰਬੂ ਲਾ ਆਂਦੇ ਜਮਾ ਹੱਥਾਂ ਨੂੰ। ਤੇ ਬਾਈ ਜੀ ਨੰਬਰ ਬੋਲ ਦਿਓ ਦੁਬਾਰੇ ਆਪਣਾ।
ਨੰਬਰ ਵੀਰੇ ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਸੋ ਪਿੱਛੇ ਬੱਚਾ ਮੇਲ ਕਾਫ ਆ ਤੇ ਕਿਸੇ ਵੀ ਵੀਰ ਦੇ ਬੱਚੀ ਪਸੰਦ ਹੋਵੇ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।